ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਣੇ ਮੁੰਡੇ ਖੇਡਦੇ ਆ ਨੈਸ਼ਨਲ ਸਟਾਈਲ। ਦੇਖੋ ਇਹ ਜੋਧਾ, ਇਹ ਆ ਸਾਡਾ ਜੋਧਾ, ਆਉਣ ਵਾਲੇ ਟਾਈਮ ਦਾ ਸਾਡਾ ਇਹ ਕੁਲਵਿੰਦਰ ਹੀ ਆ ਧਰਮਪੁਰੇ ਵਾਲਾ ਮੁੰਡਾ, ਪੂਰਾ ਜਾਨ ਚ ਆ। ਇਹ ਆ ਪਾਲਾ। ਉਧਰ ਮੁੰਡੇ ਇੱਕ ਪਾਸੇ ਭੀਮ ਆ ਤੇ ਰਵੀ ਆ, ਸਾਰੇ ਮੁੰਡੇ ਟੌਪ ਦਾ ਪ੍ਰਦਰਸ਼ਨ ਕਰਦੇ ਆ। ਮਿਹਨਤ ਮਿਹਨਤ ਬੜੀ ਕਰਦੇ ਇਹ ਮੁੰਡੇ। ਚੱਕ ਲਾ ਭੀਮ, ਚੱਕ ਲਾ ਭੀਮ, ਜਾਵੇ ਨਾ ਪਾਲਾ ਹੁਣ। ਵੀ ਪਾਲਾ ਗਿਆ, ਹੰਬ ਗਿਆ ਪਾਲਾ, ਹੰਬ ਗਿਆ ਪਾਲਾ, ਗਿਆ ਪਾਲਾ ਗਿਆ, ਉਹ ਗਿਆ ਪਾਲਾ, ਬਾਹਰ ਭੱਜ ਗਿਆ, ਟੱਚ ਵੀ ਨਹੀਂ ਲਾਇਆ।
ਸੇਫ ਮੁੜਨ ਹੁੰਦਾ ਬਾਈ ਜੀ।
ਅੱਛਾ ਹੁੰਦਾ ਵਾ, ਠੀਕ ਆ। ਹਾਂ ਗਾਂਧੀ ਸੱਟ ਲਓ ਬਈ, ਗਾਂਧੀ ਨੂੰ ਸੱਟ ਲਓ, ਸੱਟ ਲਓ, ਸੱਟ ਲਓ, ਸੱਟ ਲਓ। ਜਾਵੇ ਨਾ, ਜਾਵੇ ਨਾ ਭੀਮ, ਜਾਵੇ ਨਾ।
ਰੇਡਰ ਆਊਟ ਆ, ਬੋਲਿਆ ਕਿਉਂ? ਰੇਡਰ ਆਊਟ ਆ। ਉਹ ਨਹੀਂ ਨਹੀਂ, ਰੇਡਰ ਆਊਟ ਆ ਬਾਈ, ਰੇਡਰ ਆਊਟ ਆ, ਉਹ ਬੋਲਿਆ ਸੀ।
ਹਾਂ ਹਾਂ
ਦੋਨੇ ਆਊਟ ਆ, ਭੀਮ ਵੀ ਆਊਟ ਆ।
ਹਾਂ ਹਾਂ, ਦੋਨੇ ਆਊਟ ਕਰਤੇ। ਆ ਆਊਟ ਹੋ ਗਿਆ ਭੀਮ, ਭੀਮ ਵਿੱਚ ਆ, ਭੀਮ ਵਿੱਚ।
ਉਹਦਾ ਸੈਲਫ ਆਊਟ ਹੋਇਆ।
ਆਹ ਵੇਖੋ ਪੂਰਾ ਰੌਣਕ ਮੇਲਾ ਲੱਗਿਆ ਹੋਇਆ ਪੂਰਾ। ਆ ਸਾਰੇ ਮੁੰਡਿਓ ਆ ਰਿਹਾ ਆਨੰਦ ਪੂਰਾ, ਪੂਰਾ ਕਬੱਡੀ ਦਾ ਆਨੰਦ ਆਉਂਦਾ। ਹਾਂ ਹਾਂ, ਪਹਿਲਾਂ ਰੱਸਾ ਮੁਕਾਬਲਾ ਕਰਾਇਆ ਮੁੰਡਿਆਂ ਦਾ। ਹਾਂ ਬਾਈ, ਕਿਹੜਾ ਰੇਡ ਪਾਊਗਾ, ਗਾਂਧੀ ਕਿ ਜੋਧਾ ਤੇ ਘੁੱਗੀ ਪਾਲਾ?
ਕੌਡੀ ਆਪਦੀ ਆਇਆ ਆਇਆ।
ਇਹਦਾ ਨਾਂ ਕੀ ਹੈ ਮੈਨੂੰ? ਅਜੇ। ਇਹ ਅਜੇ ਦੇਵ, ਇੱਕ ਅਜੇ ਦੇਵ ਕਰਦਾ, ਪਰ ਇਹ ਸਾਡਾ ਕਬੱਡੀ ਵਾਲਾ ਅਜੇ ਆ। ਹਾਂ ਟੱਪਦਾ ਮੁੰਡਾ ਡੱਡੂ ਵਾਂਗੂ। ਘੇਰ ਲੋ ਹੁਣ, ਖੱਚ ਲੋ
ਸਾਰੇ ਇੱਕ ਬੰਨੇ ਲੈ ਜਾ, ਇੱਕ ਬੰਨੇ
ਨੰਬਰਦਾਰਾ, ਚੱਲ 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 ਚੱਲ, ਇਹ ਖੱਚ ਲੈ। ਉੱਤੇ ਕਦ ਨਹੀਂ ਚੜਦਾ ਓਏ, ਉੱਤੇ ਨਹੀਂ ਚੜਦਾ ਤੂੰ। ਹਾਂ ਆ ਗਿਆ ਵੀ ਸਾਡਾ ਕਿਸ਼ਨਪੁਰੇ ਦੀ ਸ਼ਾਨ ਜੋਧਾ, ਇਹ ਚਰਨੇ ਦਾ ਮੁੰਡਾ ਲੈ ਜੂ ਧੱਕ ਕੇ, ਲੈ ਜੂ। ਸਾਰਿਆਂ ਨੇ ਨੱਪ ਲਿਆ, ਨੱਪ ਲਿਆ ਸਾਰਿਆਂ ਨੇ ਬਈ, ਸਾਰਿਆਂ ਨੇ ਨੱਪ ਲਿਆ। ਤੈਨੂੰ ਮੈਂ ਕੱਲ ਨੂੰ ਰੁਮਾਲੀ ਬਣਾ ਕੇ ਲਿਆ ਕੇ ਦੇਣੀ ਜੋਧੇ, ਵਾਰ-ਵਾਰ ਜਿਹੜੇ ਤੇਰੇ ਵਾਲ ਖੁੱਲਦੇ ਨਾ। ਇੱਕ ਮਿੰਟ, ਮੇਰੇ ਕੋਲੇ ਕੈਮਰਾ ਆ, ਫੜੀ ਕੈਮਰਾ ਓਏ, ਆ ਫੜੀ, ਮੈਂ ਜੂੜਾ ਕਰ ਦਿਆਂ।
ਕਦੋਂ
ਕੀ ਹੋਇਆ? ਨੌ ਪੱਟਿਆ ਗਿਆ। ਕਿਹੜਾ?
ਤੂੰ ਜ਼ੋਰ ਹੀ ਕਮਲਿਆਂ ਵਾਂਗੂ ਲਾਉਣਾ ਯਾਰ।
ਉਹਨੇ ਗਾਉ ਵਾਂਗੂ ਨਹੀਂ, ਉਹ ਉਹਨੇ ਕੈਂਚੀ ਲਾ ਲਈ ਸੀ, ਕੈਂਚੀ ਨਹੀਂ ਹੁੰਦੀ ਇਹ 'ਚ। ਕੈਂਚੀ ਤਾਂ ਨਹੀਂ ਹੁੰਦੀ ਪਾਲੇ ਹਨਾ ਇਹ 'ਚ।
ਸਾਡੇ ਯੋਧੇ ਦਾ ਖੁੱਲ ਗਿਆ ਸੀਗਾ ਜੂੜਾ ਤੇ ਮੁੰਡਾ ਤਕੜਾ, ਇਹਨੂੰ ਪੂਰਾ ਪਾਲਾ ਨਾ ਜਾਵੇ। ਉਹ ਭੀਮ ਕਿੱਧਰ ਗਿਆ?
ਨਹੀਂ ਆ ਵੇਖ ਲੈ ਪੈਰ, ਓਏ ਆ ਵੇਖ। ਨਹੀਂ ਗਾ ਪਾਲੇ,
ਪਾਲਾ ਥੋੜਾ ਜਿਹਾ, ਪਾਲਾ ਥੋੜਾ ਜਿਹਾ ਪਲੇਅਰ, ਮੈਂ ਕਹਿਣਾ ਨਹੀਂ, ਥੋੜਾ ਜਿਹਾ ਇਹ ਰੌਲਾ ਪਾ ਲੈਂਦਾ ਹੁੰਦਾ ਪਾਲਾ।
ਬੋਲਦਾ ਨਹੀਂ ਕੁਛ।
ਹਾਂ
ਯਾਰ ਤੂੰ ਰੇਡ ਪਾ।
ਲੈ ਵੀ ਦਰਸ਼ਕ ਵੀਰੋ, ਦੱਸਿਓ ਵੀ ਪਾਲਾ ਸਹੀ ਰੌਲਾ ਪਾਉਂਦਾ ਕਿ ਗਲਤ? ਤੁਸੀਂ ਕਮੈਂਟ ਕਮੈਂਟ ਹਾਂ ਉਹ ਓ ਵੇ ਜੋਧਾ ਆ ਗਿਆ, ਜੋਧਾ ਜੋਧਾ।
ਇੰਟਰਵਰਸਿਟੀ ਸਿਲੈਕਟਡ ਪਲੇਅਰ ਆ ਮੈਂ, ਰੂਲ ਬਹੁਤ ਆਉਂਦੇ ਆ ਇਹਦੇ।
ਦੱਸਿਓ ਵੀ ਇਹ ਸਹੀ ਰੌਲਾ ਪਾਉਂਦਾ ਕਿ ਗਲਤ, ਦੱਸਣਾ ਕਮੈਂਟਾਂ 'ਚ, ਕਮੈਂਟਾਂ 'ਚ ਦੱਸਣਾ ਵਾ। ਇਹ ਸਾਡੇ ਅਰਸ਼ ਮਾਨ ਜੀ, ਇਧਰ ਸਾਡਾ ਫੁੱਫੜ ਸਰਦਾਰ ਬੱਗੜ ਸਿੰਘ ਜੀ, ਇਹ ਦੂਜਾ ਆਪਣੇ ਇਹ ਰੱਸਾ ਕੱਸੀ ਦਾ ਬਹੁਤ ਤਗੜਾ ਪਲੇਅਰ ਰਿਹਾ ਸਾਡੇ ਪਿੰਡ ਦਾ। ਓਹ ਵੇ
ਚਲੋ ਮੁੰਡਿਓ ਪੀਓ ਚਾਹ। ਚਲੋ ਮੁੰਡਿਓ।
ਇਹ ਆਹ ਮੁੰਡਾ, ਆਹ ਮੁੰਡਾ ਦੇਖੋ, ਇਹ ਸਾਡੇ ਪਿੰਡ ਦਾ, ਇਹ ਬਾਬਾ ਬਸੰਤ ਅਲੀ ਸ਼ਾਹ ਦੇ ਬਹੁਤ ਸੇਵਾ ਕਰਦਾ। ਕੋਈ ਵਿਚਾਰ ਦਿਓਗੇ? ਹਾਂ ਵੀ ਪਾਲੇ, ਹਾਂ ਪਾਲੇ ਨੂੰ ਦੇਖ ਲਓ ਗੌਰ ਨਾਲ, ਕਮੈਂਟਾਂ 'ਚ ਦੱਸਣਾ ਪਾਲੇ ਬਾਰੇ।
ਅਗਲੀ ਕੌਡੀ ਆ ਬਈ।
ਪਾਲਾ ਪਾਲਾ ਸਿਰਾ ਬਾਈ, ਸਿਰਾ ਸਿਰਾ
ਹਾਂਜੀ ਪ੍ਰਗਟ ਜੀ, ਸਿਰਾ ਪਾਲਾ।
ਸਿਰਾ ਬਈ, ਸਾਡੇ ਪਿੰਡ ਦੀ ਸ਼ਾਨ ਪਾਲਾ।
ਸਿਰਾ ਸਿਰਾ
ਹਾਂ ਸਾਡੇ ਪ੍ਰਧਾਨ ਜੀ, ਕਿਹਦੀ ਖੇਡ ਵਧੀਆ ਲੱਗਦੀ ਆ, ਪਾਲੇ ਦੀ ਕਿ ਭੀਮ ਦੀ?
ਪਾਲੇ ਪਾਲਾ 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 ਤੇ ਭੀਮ ਦੋਵੇਂ ਹੀ ਪੂਰੀ ਪੂਰੀ
ਅੱਛਾ, ਟੱਕਰ ਬਰਾਬਰ ਦੀ ਹੁੰਦੀ ਇਹਨਾਂ ਦੀ, ਠੀਕ ਆ, ਜੈਦ ਕੇ ਲਾਉਂਦੇ ਬਈ। ਉਹ ਭੀਮ ਚਲਾ ਕਿੱਧਰ ਗਿਆ?
ਭੀਮ ਤਾਂ ਭੱਜ ਗਿਆ, ਉਹ ਤਾਂ ਖੜਦਾ ਹੀ ਨਹੀਂ।
ਅੱਛਾ ਕਿੱਧਰ?
ਭੀਮ ਨਹੀਂ ਖੜਦਾ ਨਾ ਜਮਾਂ ਹੀ ਨਹੀਂ।
ਤੇਰੇ ਮੂਹਰੇ ਨਹੀਂ ਖੜਦਾ, ਭੱਜ ਜਾਂਦਾ ਨਾ।
ਜਵਾਕਾਂ ਨੂੰ ਤਾਂ ਭਲਾ ਕੁੱਟ ਲੈ, ਐ ਸਾਡੇ ਦੋਨਾਂ ਮੂਹਰੇ ਨਹੀਂ ਖੜਦਾ।
ਆਹੀ ਇਹਦੇ ਮੂਹਰੇ ਵੀ ਨਹੀਂ ਖੜ।
ਵਿਚਾਲੇ ਲੱਗ ਗਿਆ ਤਾਂ ਦੇਖ ਕੇ। ਪੁੱਗੀ ਮੁੜਿਆ ਮੁੜਿਆ, ਸੇਫ ਆ ਤੂੰ, ਮੁੜਿਆ ਮੁੜਿਆ ਨਹੀਂ, ਟਾਈਮ ਹੋ ਜਾਣਾ।
ਲੈ ਭੀਮ ਨੂੰ ਦਾਬੂ ਕਰੀ ਫਿਰਦੇ ਪੂਰਾ ਇਹ।
ਹੋ ਗਿਆ ਯਾਰ, ਹੋ ਗਿਆ ਯਾਰ। ਗੇਟਾਂ ਤੋਂ ਬਾਹਰ ਪਾਓ ਇਹਨੂੰ, ਗੇਟਾਂ ਤੋਂ ਬਾਹਰ ਪਾਓ ਇਹਨੂੰ। ਉਹ ਟਾਈਮ ਹੀ ਹੋ ਗਿਆ, ਓਟੀ ਮੁੜਿਆ ਤੂੰ, ਸੇਫ ਮੁੜਿਆ ਹੋ।
ਇਹ ਸਾਡੇ ਛੋਟੇ ਬੱਚੇ ਖੇਡ ਰਹੇ ਆ। ਆ ਅੰਬੇ ਦਾ ਮੁੰਡਾ, ਆ ਗੁਰੂ ਮੈਂਬਰ ਦਾ, ਤੂੰ ਬਲੌਰੀ ਦਾ, ਇਹ ਆ ਬਿੱਲੂ ਮੈਂਬਰ ਦਾ, ਆ ਰੂਪੇ ਦਾ। ਪਾਲਾ ਨਾ ਜਾਵੇ, ਪਾਲਾ ਨਾ ਜਾਵੇ ਅੱਜ ਪਾਲਾ, ਇਹ ਪਾਲਾ ਨਾ ਜਾਵੇ। ਓਵੇ ਆਵੇ ਆਵੇ, ਪਾਲੇ ਦਾ ਬਣਾਤਾ ਮੋਰ, ਪਾਲੇ ਦਾ ਬਣਾਤਾ ਮੋਰ, ਬਦਲਤੀ ਤੋਰ। ਦੇਖੋ ਆਹ ਵੇਖ ਲਓ ਪਾਲਾ।
ਨਹੀਂ ਲੱਗਾ ਓਏ, ਨਹੀਂ ਲੱਗਾ। ਹਾਂ, ਮੈਨੂੰ ਵੀ ਲੱਗਿਆ ਸਟਾਲ, ਪਰ ਲੱਗਾ ਨਹੀਂ ਯਾਰ।
ਵੇਖੋ ਕਿਸ਼ਨ ਕਿਸ਼ਨਪੁਰੇ ਦਾ ਗਰਾਊਂਡ ਹਰਿਆ ਭਰਿਆ ਤੇ ਮੁੰਡੇ ਬਹੁਤ ਇੱਥੇ ਰੌਣਕ ਮੇਲਾ ਹੁੰਦਾ ਸ਼ਾਮ ਨੂੰ। ਸਾਰੇ ਪਿੰਡ ਨਗਰ ਪੰਚਾਇਤ ਨੂੰ ਸਾਡੀ ਬੇਨਤੀ ਆ ਵੀ ਇੱਥੇ ਆ ਕੇ ਦੇਖਿਆ ਕਰੋ, ਮੁੰਡੇ ਬਹੁਤ ਮਿਹਨਤ ਕਰਦੇ ਆ ਤੇ ਮੁੰਡਿਆਂ ਨੂੰ ਥੋੜ੍ਹੀ ਜਿਹੀ ਖੁਰਾਕ ਦੀ ਵੀ ਘਾਟ ਆ। ਜੇ ਕੋਈ ਮੁੰਡਿਆਂ ਨੂੰ ਦੁੱਧ ਕੇਲੇ ਇੱਥੇ ਖਵਾ ਕੇ ਜਾਣਾ ਚਾਹੁੰਦਾ ਹੋਵੇ ਤੇ ਉਹ ਵੀ ਖਵਾ ਜਾ ਕਰੋ।
ਓਏ ਜਾ ਯਾਰ, ਓਏ ਉਹ ਲੰਮਾ ਜ਼ਿਆਦੇ ਆ।
ਆਓ ਵੇ
ਸੋਹਣੇ ਨੂੰ ਮਾਰਿਆ ਉੱਤੋਂ ਦੀ ਆਉਣਾ ਇਹਦੀ। ਇੱਧਰ ਆ ਚੇਲਾ ਆਇਆ ਨਾ ਪਾ ਕੇ ਆ, ਕਹਿੰਦੇ ਮੇਰੀ ਆ, ਮੇਰੀ ਆ। ਕਿਹੜਾ ਫੜਨਾ?
ਗਾਂਧੀ, ਗਾਂਧੀ ਸਾਰਿਆਂ ਨੂੰ ਹੀ ਹੱਥ ਲਾ ਕੇ ਜਾਣਾ, ਸਾਰਿਆਂ ਨੂੰ ਹੀ। ਓਏ ਆਏ ਨਹੀਂ।
ਨਾ ਨਾ ਨਾ, ਟਾਈਮ ਹੋ ਗਿਆ, ਟਾਈਮ ਹੋ ਗਿਆ, ਬਸ ਗਾਂਧੀ। ਨਹੀਂ ਨਹੀਂ, ਸੇਫ ਮੁੜਿਆ ਉਹ।
ਹਾਂ, ਇਹ ਸਾਡੇ ਆਪਣੇ ਪਾਲਾ ਕੋਚ ਜੀ,
ਨਹੀਂ ਨਹੀਂ, ਕੋਚ ਤਾਂ ਹੈ ਨਹੀਂ ਬਈ ਆਪਾਂ
ਜਾਣੀ ਕਿ ਸਰ ਸਾਰਿਆਂ ਨਾਲੋਂ ਜ਼ਿਆਦਾ ਤਕਨੀਕੀ ਪਲੇਅਰ ਆ ਇਹ।
ਇੰਟਰਵਰਸਿਟੀ।
ਹਾਂ, ਤਜਰਬਾ ਤਜਰਬਾ। ਹਾਂ, ਤੇ ਆਓ ਤੁਹਾਨੂੰ ਸਾਡੇ ਪਿੰਡ ਦਾ ਜਿੰਮ ਵੀ ਦਿਖਾਈਏ। ਬਹੁਤ ਵਧੀਆ ਬਣਿਆ ਹੋਇਆ ਜਿੰਮ ਸਾਡੇ ਪਿੰਡ ਦਾ ਤੇ ਬਹੁਤ ਮੁੰਡੇ ਮਿਹਨਤ ਕਰਦੇ ਆ। ਕਈ ਜਿੰਮ ਦੇ ਸ਼ੌਕੀਨ ਆ ਤੇ ਕਈ ਇੱਧਰ ਗਰਾਊਂਡ ਮਿਹਨਤ ਕਰਦੇ ਆ, ਕਈ ਜਿੰਮ ਦੇ ਵਿੱਚ ਮੁੰਡੇ ਮਿਹਨਤ ਲਾਉਂਦੇ ਆ। ਜਿੰਮ ਬਹੁਤ ਹੀ ਵਧੀਆ ਬਣਿਆ ਹੋਇਆ ਤੇ ਐ ਪੂਰੇ ਸੀਸੇ ਸੂਸੇ ਲਵਾਏ ਹੋਏ ਆ ਤੇ ਐ ਜਿੰਮ ਦੀ ਵੀ ਪੂਰੀ ਗੱਲਬਾਤ ਬਣਾਈ ਹੋਈ ਆ। ਆਹ ਮੁੰਡੇ ਗਾਣੇ ਗੁਣੇ ਲਾਈ ਫਿਰਦੇ ਤੇ ਆਹ ਲਾਈ ਜਾਂਦੇ ਜਿੰਮ। ਇਹ ਜਿੰਮ ਆਪਣੇ ਪਿੰਡ ਦਾ। ਵੇ ਫੋਟੋ ਫੋਟੋ ਲੱਗੀਆਂ, ਦੇਖੋ ਕਮੈਂਟਾਂ 'ਚ ਦੱਸਣਾ ਸਾਰਿਆਂ ਨੇ ਵੀ ਕਿਵੇਂ ਲੱਗਾ ਆਪਣੇ ਪਿੰਡ ਵਾਲਾ ਜਿੰਮ। ਆਹ ਮੁੰਡੇ ਵੇਖੋ ਮਿਹਨਤ ਕਰਦੇ।
ਆ ਦਲੀਪ ਸਿੰਘ ਦੀ ਫੋਟੋ ਲੱਗੀ ਹੋਈ ਆ, ਰੌਕ ਦੀ ਲੱਗੀ ਆ, ਸਾਰੇ ਰ- ਜਿਹੜੇ ਰੈਸਲਰ ਉਹਨਾਂ ਦੀਆਂ ਫੋਟੋ ਲੱਗੀਆਂ ਤੇ ਐ ਪੂਰੇ ਪ੍ਰਬੰਧ ਆ ਵਧੀਆ। ਦੱਸਿਓ ਕਮੈਂਟਾਂ 'ਚ ਤੇ ਅੱਜ ਦਾ ਵਲੌਗ ਆਪਣਾ ਕਿਵੇਂ ਲੱਗਿਆ ਤੁਹਾਨੂੰ, ਠੀਕ ਆ? ਤੇ ਵੱਧ ਤੋਂ ਵੱਧ ਆਪਾਂ ਨੂੰ ਸਪੋਰਟ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਉਹ ਦੂਜੀ ਘੰਟੀ ਜੀ ਵੀ ਦੱਬ ਦਿਓ। ਆਪਣੇ ਸਾਡੇ ਪਿੰਡ ਦੇ ਸੁਨਿਆਰਾ ਜੀ, ਮਾੜਾ ਸੁਨਿਆਰਾ ਜੀ ਕਹਿ ਦਿਓ ਵੀ ਤਾਰੇ ਦੇ ਚੈਨਲ ਦੀ ਘੰਟੀ ਘੁੰਟੀ ਦੇ ਸਬਸਕ੍ਰਾਈਬ ਕਰੋ।
ਹਾਂਜੀ, ਸਬਸਕ੍ਰਾਈਬ ਕਰਿਓ ਜੀ ਸਾਡੇ ਬੰਦੇ ਘੰਟੀ ਦੱਬ ਦਿਓ ਜੀ।
ਤੇ ਘੰਟੀ ਵੀ ਦੱਬ ਦਿਓ। ਹਾਂ, ਤੇ ਇਹਦੇ ਨਾਲ ਹੀ ਅਸੀਂ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਪਾਲਾ ਜੀ, ਪਾਲਾ ਜੀ, ਇੱਕ ਵਾਰੀ ਕਹਿ ਦਿਓ ਵੀ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ ਤਾਰੇ ਵੀਰ ਦਾ।
ਸਤਿ ਸ੍ਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿੰਨੇ ਵੀ ਤਾਰੇ ਦੇ ਸਬਸਕ੍ਰਾਈਬਰ ਆ ਬਾਈ, ਤਾਰੇ ਦਾ ਚੈਨਲ ਸਬਸਕ੍ਰਾਈਬ ਕਰੋ ਸਪੋਰਟ ਕਰੋ ਬਾਈ ਨੂੰ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਬੈਲ ਆਈਕਨ ਵੀ ਦਬਾ ਦਿਓ ਨਾਲ।
ਤੇ ਘੰਟੀ ਵੀ ਦੱਬ- ਘੰਟੀ ਵੀ ਘੰਟੀ ਵੀ ਦੱਬ- ਹਾਂ, ਜਦੋਂ ਤੂੰ ਵੀ ਕਹਿ ਦੇ ਤੂੰ ਕਿ ਘੰਟੀ ਵੀ ਦੱਬ ਦਿਓ।
ਸਤਿ ਸ੍ਰੀ ਅਕਾਲ ਬਾਈ ਜੀ, ਆਹ ਤਾਰੇ ਅੰਕਲ ਦਾ ਆਹ ਚੈਨਲ ਸਬਸਕ੍ਰਾਈਬ ਕਰੋ ਘੰਟੀ ਵੀ ਦੱਬ।
ਤੇ ਘੰਟੀ ਵੀ ਦੱਬ ਦਿਓ। ਹਾਂ, ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਸਮਾਪਤ।